Ghibli art ਤੋਂ ਬਾਅਦ ਹੁਣ ਸੋਸ਼ਲ ਮੀਡੀਆ 'ਤੇ ਨਵਾਂ ਟ੍ਰੈਂਡ ਕਾਫੀ ਵਾਇਰਲ ਹੋ ਰਿਹਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਟ੍ਰੈਂਡ ਚੱਲ ਰਿਹਾ, ਲੋਕ ਗੂਗਲ ਦੀ gemini 2.5 flash ਤੋਂ ਰੀਅਲਸਟਿਕ 3D image ਬਣਾ ਰਹੇ ਨੇ, ਜਿਸ 'ਚ ਆਪਣੀ ਤਸਵੀਰਾਂ ਨੂੰ 3D ਜਾਂ ਕਹਿ ਲਓ ਕਿ ਕਿਸੇ ਖਿਡੌਣੇ ਵਰਗੀਆਂ ਬਣਾਇਆ ਜਾ ਰਿਹਾ ਤੇ ਇਸ ਨੂੰ ਬਣਾ ਕੇ ਫ੍ਰੀ 'ਚ ਡਾਊਨਲੋਡ ਵੀ ਕੀਤਾ ਜਾ ਰਿਹਾ। ਇਨ੍ਹੀਂ ਦਿਨੀਂ ਤੁਹਾਨੂੰ ਆਪਣੇ WhatsApp, Instagram, Facebook 'ਤੇ ਲੋਕਾਂ ਦੇ ਸਟੇਟਸ 'ਚ 3D image ਹੀ ਦਿਖ ਰਹੀਆਂ ਹੋਣਗੀਆਂ, ਜੋ ਕਿ ਅਸਲ 'ਚ nano banana ਨਾਲ ਟ੍ਰੈਂਡ ਹੈ, ਜੋ ਕਾਫੀ ਚਰਚਾਵਾਂ ਦਾ ਹਿੱਸਾ ਬਣਿਆ ਹੋਇਆ। ਇਹ ਟ੍ਰੈਂਡ ਗੂਗਲ ਦੇ ਟੂਲ gemini 2.5 flash ਹੈ ਤੇ ਇਹ ਲੋਕਾਂ ਵੱਲੋਂ ਇਸ ਲਈ ਇੰਨਾ ਯੂਜ਼ ਕੀਤਾ ਜਾ ਰਿਹਾ ਕਿਉਂਕਿ ਇਸ ਨੂੰ ਫ੍ਰੀ 'ਚ ਡਾਊਨਲੋਡ ਕੀਤਾ ਜਾ ਸਕਦਾ ਹੈ। ਪਰ ਕੀ ਤੁਹਾਨੂੰ ਅੰਦਾਜ਼ਾ ਹੈ ਕਿ ਇਹ ਟੂਲ ਤੁਹਾਨੂੰ ਟੈਨਸ਼ਨ 'ਚ ਵੀ ਪਾ ਸਕਦਾ ਹੈ? ਕਿਉਂਕਿ AI ਕੋਲ ਜੋ ਇੱਕ ਵਾਰ ਇਨਫੋਰਮੇਸ਼ਨ ਚਲੀ ਜਾਂਦੀ ਹੈ ਤੇ ਉਹ ਇਨਫੋਰਮੇਸ਼ਨ AI ਕੋਲ ਹੀ ਸਟੋਰ ਹੋ ਜਾਂਦੀ ਹੈ। ਤੇ ਇਸ ਨੂੰ ਲੈ ਕੇ ਵੱਧ ਰਹੇ ਟ੍ਰੈਂਡ ਨੂੰ ਦੇਖਦੇ ਹੋਏ ਜਲੰਧਰ ਦੀ ਪੁਲਿਸ ਨੇ ਗੂਗਲ ਦੇ ਇਸ ਨਵੇਂ AI tool ਤੋਂ ਵੀ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ।
ਜੈ ਹਿੰਦ। ਅੱਜ ਜਲੰਧਰ ਦਿਹਾਤੀ ਪੁਲਿਸ ਵੱਲੋਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਆਈ ਹਾਂ। ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਐਪ ਹੈ ਜੈਮਿਨੀ ਐਪ, ਜਿਹੜੀ ਗੂਗਲ ਦੀ ਇੱਕ ਐਪ ਹੈ, ਜਿਸ ਵਿੱਚ ਕਿ ਤੁਸੀਂ ਆਪਣੀ ਫੋਟੋ 3D ਕਰਨ ਲਈ ਉਹਨੂੰ ਯੂਜ਼ ਕਰਦੇ ਆ ਔਰ google gemini app ਦੇ ਟਰਮ ਐਂਡ ਕੰਡੀਸ਼ਨ 'ਚ ਲਿਖਿਆ ਵੀ ਕਿ ਉਹ ਤੁਹਾਡੀ ਫੋਟੋ ਟ੍ਰੇਨਿੰਗ ਪਰਪਸ ਲਈ ਯੂਜ਼ ਕਰ ਸਕਦੇ ਆ। ਸੋ ਤੁਹਾਡੀ ਫੋਟੋ ਦਾ ਗਲਤ ਯੂਜ਼ ਹੋ ਸਕਦਾ ਹੈ, ਤੁਹਾਡੇ ਨਾਲ ਸਾਈਬਰ ਕ੍ਰਾਈਮ ਹੋ ਸਕਦਾ ਹੈ, ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਸੋ ਕੋਈ ਵੀ ਵਿਅਕਤੀ ਆਪਣੀ ਫੋਟੋ 3D ਬਣਾਉਣ ਲਈ ਜੈਮਿਨੀ ਐਪ ਦਾ ਯੂਜ਼ ਨਾ ਕਰੋ।
ਤੇ ਪੁਲਿਸ ਕਮਿਸ਼ਨਰ ਦਾ ਇਹੀ ਕਹਿਣਾ ਹੈ ਕਿ ਜੈਮਿਨੀ ਆਪ ਸਾਡੀਆਂ ਫੋਟੋਜ਼ ਨੂੰ ਐਜ਼ ਅ ਟ੍ਰੇਨਿੰਗ ਪਰਪਸ ਨਾਲ ਯੂਜ਼ ਕਰ ਰਿਹਾ ਹੈ ਤੇ ਅੱਗੇ ਜਾ ਕੇ ਸਾਡੇ ਨਾਲ ਸਾਈਬਰ ਕ੍ਰਾਈਮ ਵੀ ਹੋ ਸਕਦਾ ਹੈ। ਤੇ ਦਿਨ ਬ ਦਿਨ ਇਹ ਟ੍ਰੈਂਡ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਕਿ ਲੋਕਾਂ ਦਾ ਕਰੇਜ਼ ਵੱਧ ਰਿਹਾ ਤੇ ਲੋਕ ਕਮੈਂਟ ਕਰ ਗੱਲਾਂ ਕਰ ਰਹੇ ਨੇ ਕਿ ਕਿੱਦਾਂ ਬਣਾ ਰਹੇ ਹੋ ਤੇ ਕਿੰਨਾ ਸਮਾਂ ਲੱਗਦਾ ਹੈ। ਇੱਕ ਯੂਜ਼ਰ ਨੇ ਕਿਹਾ, "This is amazing, how much time it took, like 3 minutes." ਅਤੇ ਮੈਂ ਇੱਥੇ ਇੱਕ ਨਵੇਂ ਟ੍ਰੈਂਡ ਦੇ ਨਾਲ ਹਾਂ। ਪ੍ਰੋਮਪਟ ਭੇਜਣਾ ਪਲੀਜ਼। ਜੈਮਿਨੀ काम तो अच्छा कर रहा। चलो कुछ तो अच्छा ट्रेंड आया AI में, वरना वही कंप्यूटर स्क्रीन के आगे 3D image बनी डॉल। ये ट्रेंड काफ़ी रॉयल वाइब देगा, मस्ट ट्राई। Google Gemini trend ਨੂੰ ਟਵਿੱਟਰ ਤੇ ਲਿਆਉਣਾ ਅਸਲ 'ਚ ਬੁਰਾ ਨਹੀਂ ਹੈ। ਤੇ ਇਸ ਤਰ੍ਹਾਂ ਦੇ ਹੋਰ ਵੀ ਟ੍ਰੈਂਡ ਕਾਫੀ ਵਾਇਰਲ ਹੋ ਰਹੇ ਨੇ। ਲੋਕਾਂ ਦਾ ਜੋ ਰੁਝਾਨ ਹੈ ਇਸ ਟ੍ਰੈਂਡ ਵੱਲ ਵੱਧਦਾ ਜਾ ਰਿਹਾ ਤੇ ਕਮੈਂਟਸ 'ਚ ਵੀ ਲੋਕ ਇਸ ਤਰ੍ਹਾਂ ਦੀਆਂ 3D photos ਬਣਾਉਣ ਲਈ ਸਲਾਹਾਂ ਲੈ ਰਹੇ ਨੇ। ਪਰ ਮੀਡੀਆ ਰਿਪੋਰਟਸ ਮੁਤਾਬਕ AI ਖਤਰਨਾਕ ਵੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜੈਮਿਨੀ ਦਾ ਇਸਤੇਮਾਲ ਕੀਤਾ ਹੈ ਕਿ ਨਹੀਂ।